ਹੋਰ ਬਾਈ ਸਾਰੇ ਕਿਵੇਂ ਹੋ? ਅੱਜ ਦੇ vlog 'ਚ ਬਾਈ ਤੁਹਾਡਾ ਸਵਾਗਤ ਹੈ। ਤੇ ਬਾਈ ਅੱਜ ਆਪਾਂ ਪੱਟਣ ਲੱਗੇ, ਕੱਲ੍ਹ ਪੱਟਣ ਲੱਗੇ ਸੀ ਵੈਸੇ ਬਾਈ ਆਲੂ, ਤੇ ਅੱਜ ਬਾਈ ਆਪਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ। ਕੱਲ੍ਹ ਬਾਈ ਆਪਾਂ ਤੋਂ vlog ਨਹੀਂ ਸ਼ੂਟ ਹੋਏ, ਆਪਾਂ ਨੂੰ ਘਰੇ ਕੰਮ ਸੀਗੇ, ਤੇ ਅੱਜ ਬਾਈ ਆਪਾਂ ਜਾ ਕੇ ਦਿਖਾਉਂਦੇ ਆ ਤੁਹਾਨੂੰ ਆਲੂ ਪੱਟਣ ਲੱਗੇ ਹੋਏ ਨੇ ਬਾਈ। ਦੇਖੋ ਕੀ ਕਰਦੇ ਨੇ ਜੀ ਬਾਪ ਪੁੱਤ। ਵਧੀਆ ਨਿਕਲਦੇ ਆ ਆਲੂ।
ਪਤਾ ਲੱਗੂ ਹੁਣ ਕਿੰਨੀ ਕੁ ਬੋਰੀ ਹੁੰਦੀ ਹੈ। ਆਲੂਆਂ ਦਾ ਤਾਂ ਸਾਨੂੰ ਪੱਟ ਦੇਣਾ।
ਦੇਖੋ ਬਾਈ, ਹੁਣ ਚੱਲੇ ਆਂ ਬਾਈ ਦੂਈ ਵੱਟ ਪੱਟਣ। ਬਾਈ ਇਹ ਆਲੂਆਂ ਦਾ ਤੁਹਾਨੂੰ ਪਤਾ ਹੀ ਹੈ ਬਾਈ, ਕੱਖ ਬਹੁਤ ਆ, ਸਪਰੇਅ ਕਰੀ ਤੀ ਬਾਈ, ਇੰਨਾ ਕੁ ਹੋ ਗਿਆ ਸੀਗਾ ਬਾਈ। ਇਹ ਤਾਂ ਬਹੁਤ ਕੱਖ ਖੜਾ ਸੀ ਨਰੇ ਹੀ ਬਾਈ। ਆਹ ਦੇਖੋ ਬਾਈ, ਕੱਖ ਕਰਕੇ ਬਾਈ ਦੇਖੋ ਨਾਲੇ ਚਿੰਬੜੇ ਹੋਏ ਨੇ ਆਲੂ। ਕਈ ਵਿੱਚ ਹੋ ਜਾਂਦੇ ਨੇ, ਕਈ ਇਹਦੇ ਵਿੱਚ ਜੜਾਂ 'ਚ ਨੇ ਬਾਈ। ਟੈਡੋ ਬਾਈ ਆਪਣਾ ਹੋ ਗਿਆ ਬਿਮਾਰ, ਇਹਨੂੰ ਆਏ ਬਾਈ ਦਵਾਈ ਦਵਾਉਣ। ਇਹਦੇ ਬਾਈ ਪਹਿਲਾਂ ਹੋਣਗੇ ਟੈਸਟ, ਤੇ ਬਾਈ ਟੈਸਟ ਟੁਸਟ ਕਰਾ ਕੇ ਇਹਨੂੰ ਦਵਾਈ ਵੀ ਦੇਣਗੇ ਫਿਰ। ਵਿਚਾਰਾ ਮਾੜਾ ਹੋ ਗਿਆ ਦੇਖੋ।
ਹੱਡ ਹੁੱਡ ਨਿਕਲੇ ਬਾਈ। ਤੇ ਬਾਈ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਸ਼ੈਡੋ ਦੀ ਰਿਪੋਰਟ ਬਾਈ ਸ਼ਾਮ ਨੂੰ ਆਊਗੀ। ਸ਼ਾਮ ਨੂੰ ਬਾਈ ਫਿਰ ਆਪਾਂ ਡਾਕਟਰ ਕੋਲ ਜਾਵਾਂਗੇ, ਫਿਰ ਬਾਈ ਉਹ ਦਵਾਈ ਦਵਾਈ ਦੱਸੂ। ਤੇ ਬਾਈ ਹੁਣ ਆਪਾਂ ਚੱਲੇ ਘਰ ਨੂੰ। ਹੁਣ ਬਾਈ ਆਪਾਂ ਚੱਲੇ ਆ ਘੋੜੀਆਂ ਕੋਲ। ਦੇਖਦੇ ਬਾਈ ਆਪਾਂ ਇੱਕ ਘੋੜੀ ਕੱਢ ਲੈਣੀ ਅੱਜ ਨੀਲੀ। ਤੇ ਦਲਜਾਨ ਦੇ ਬਾਈ ਲੱਗੀ ਮਾੜੀ ਸੱਟ ਪੈਰ ਤੇ, ਪਤਾ ਨਹੀਂ ਬਾਈ ਕਿੱਥੋਂ ਸੱਟ ਖਾ ਲਈ ਉਹਦੇ ਮਾੜੀ ਆ, ਉਹਨੂੰ ਰੈਸਟ ਦੇਣੀ ਹੁਣ ਵੀਰੇ ਆਪਾਂ 2-3 ਦਿਨ ਦੀ ਬਾਈ। ਤੇ ਬਾਈ ਹੁਣ ਆਪਾਂ ਦੇਖਦੇ ਹਾਂ ਨੀਲੀ ਘੋੜੀ ਕੱਢਾਂਗੇ। ਤੇ ਬਾਈ ਘੋੜੀ ਕੋਲ ਆ ਗਏ, ਪਾਣੀ ਪੀਣ ਲੱਗੀਆਂ ਨੇ।
ਜਾ ਚਾਚਾ ਕਹਿੰਦਾ ਹਲਦੀ ਲਾ ਦੇ।
ਖੂਨ ਤਾਂ ਨਿਕਲਦਾ ਨਹੀਂ ਇਹਦੇ।
ਹਲਦੀ ਲਾ ਦੇ, ਟੀਕਾ ਕਹਿੰਦਾ ਮੈਂ ਆਪੇ ਲਾ ਦੂੰਗਾ। ਉਹ ਤੁਹਾਨੂੰ ਕਿਹਾ ਸੀਗਾ।
ਹੈਂ। ਹਟ।
ਫਿਰ ਇਹਨੂੰ ਘੂਰਤਾ ਫਿਰ ਆਪੇ।
ਜਾ ਉਧਰ।
ਹਟ ਗਈ ਫਿਰ ਤੇਰੀ।
ਤੇ ਬਾਈ ਹੁਣ ਆਪਾਂ ਲੈ ਕੇ ਚੱਲੇ ਨੀਲੀ। ਤੇ ਬਾਈ ਕੰਡਿਆਲਾ ਪਾ ਕੇ ਤਿਆਰ ਕਰਦੇ ਆ। ਨਾ ਪਰੇ ਹੋ। ਲੜਦੀਆਂ ਬਹੁਤ ਨੇ ਬਾਈ, ਕਈ ਵਾਰ ਲੜ ਪੈਂਦੀਆਂ ਨੇ। ਉਹ ਫੜਾ ਗੱਡੀ ਗੁੱਡੀ ਜੀ, ਸਾਰਾ ਸਮਾਨ ਫੜਾ।
देखो भाई, हम ये कर रहे हैं अब इसको रेडी करके हम लेके जाएंगे ग्राउंड में। ये भाई, ये क्या हो रहा है भाई? ये तो घोड़ी तैयार हो रही है। आज भाई, पहले आप ये भाई रेडी करने जा रहे हैं।
भाई लोग, हम लेके जा रहे हैं अब घोड़ी, हम जाएंगे ग्राउंड में घोड़ी लेकर। ये हमारा तार चाचा खड़ा है। ਹਿੰਦੀ ਚ ਬਣਾਇਆ ਕਰਨੇ ਅੱਜ ਹੁਣ।
ਹਿੰਦੀ ਚ ਬਣਾਤਾ ਹੁਣ।
वही कह दे।
ਅੱਛਾ।
ये भाई जा रहा है हमारा अमन भाई घोड़ी लेकर। दूसरी के साथ चोट लगी है, आपको हमने बताया ही था। तो अब हम जा रहे हैं ग्राउंड में, बाइक पे जाएंगे हम, बाइक पे। ये ਆ ਦੂਜਾ। ਟੇਢੀ ਬਹੁਤ ਭੱਜਦੀ ਆ। ਆਹ ਸੈੱਟ ਨਹੀਂ ਹੈਗੀ। ਗਰਾਊਂਡ 'ਚ ਬਾਈ ਆ ਗਏ ਤੇ ਹੁਣ ਅਮਨ ਬੈਠਿਆ ਬਾਈ। ਇੱਕ ਕਰੋ ਬਾਈ। ਠੀਕ ਆ ਹੁਣ ਗੱਦੀ?
ਹਾਂ, ਹੁਣ ਤਾਂ ਸੈੱਟ ਆ। ਤੂੰ ਚਲਾ ਯਾਰ।
ਕੀ ਹੋ ਗਿਆ ਤੈਨੂੰ?
ਮੈਂ ਡਰ ਆ, ਮੇਰਾ ਪੇਪਰ ਆ ਤੇਰਾ ਗਰਜ ਹੋਇਆ ਤੇ ਪਿਆ।
ਮੈਂ ਵੀ ਆਵਾਂ? ਐਂ ਕਰ, ਜਿੱਥੇ ਡਰ ਲੱਗਦਾ ਉਧਰ ਕੱਚੇ ਰਾਹ ਤੇ ਲੈ ਜਾ।
ਤੂੰ ਆ ਚਲਾ ਲਾ, ਫਿਰ ਮੈਂ ਉੱਧਰ ਆਲੂ ਦੇਖਣੇ ਲੈ ਕੇ ਜਾ।
ਉਹੀ ਆ ਕੇ ਖੜਦੀ ਹੈ। ਹੁਣ ਬਾਈ ਅਮਨ ਗਿਆ ਪਿਆਉਣ। ਤੇ ਬਾਈ ਅੱਗੇ ਟੇਢਾ ਭੱਜਦੀ ਹੁੰਦੀ, ਹੁਣ ਸਿੱਧਾ ਦੇਖੋ ਬਾਈ, ਫਰਕ ਪੈ ਗਿਆ ਅੱਗੇ ਨਾਲੋਂ। ਸਿੱਧਾ ਭੱਜਦੀ ਹੁਣ ਤਾਂ। ਸਵਾਦ ਆਉਂਦਾ? ਰੋਕ ਲਾ ਫਿਰ।
ਉੱਥੇ ਮਾਰਿਆ ਯਾਰ।
ਅਮਨ ਨੇ ਪਿਆਈ ਹੈ ਜੀ ਬਾਈ ਮਾੜੀ ਜੀ ਹੁਣ। ਕੀ ਹੋ ਗਿਆ?
ਮੈਂ ਮੋਟਰਸਾਈਕਲ ਚਲਾ।
ਹਾਂ, ਲੋਟ ਨਹੀਂ ਭੱਜਦੀ ਵੱਧ ਅੱਜ, ਹਨਾ? ਹਨਾ?
ਯਾਰ, ਆਈ ਨਹੀਂ, ਲੱਤਾਂ ਹੀ ਨਹੀਂ ਹੱਥੇ ਰੱਖ ਹੁੰਦੀ ਆ।
ਕੱਲ੍ਹ ਨੂੰ ਫਿਰ ਐਂ ਕਰੀਂ, ਕੱਲ੍ਹ ਨੂੰ ਸਵਾਰੀ ਕਰ ਲਈਂ, ਕੱਲ੍ਹ ਨੂੰ ਸਾਜਰੇ ਕੱਢ ਲਾਂਗੇ, ਅੱਜ ਕੰਮ ਕੁੰਮ ਨੇ।
ਮੈਂ ਮੋਟਰਸਾਈਕਲ ਚਲਾ ਕੇ ਦੇ।
ਅੱਜ ਮੋਟਰਸਾਈਕਲ ਚਲਾ ਤਾਂ ਹੀ ਸਿੱਖੇਗਾ। ਤੇ ਬਾਈ ਹੁਣ ਆਪਾਂ ਇੱਕ ਵਾਰ ਮੈਂ ਉੱਧਰੋਂ ਭਜਾ ਕੇ ਲੈ ਕੇ ਆਊਂ, ਦੇਖਦਾ ਛੱਡ ਕੇ ਮਾੜੀ ਜਿਹੀ ਅੱਜ। ਅੱਜ ਤਾਂ ਕਹਿੰਦੀ ਆ ਵੀ ਛੱਡ ਤਾਂ ਸਹੀ। ਦੇਖੋ ਬਾਈ, ਅੱਜ ਨਾ ਇਹ ਕਹਿੰਦੀ ਆ ਵੀ ਛੱਡ ਕੇਰਾਂ।
ਹਾਏ ਹਾਏ ਬਾਈ, ਅੱਜ ਅੱਤ ਕਰਾਈ ਪਈ ਆ ਬਾਈ। ਰੁਕਦੀ ਨਹੀਂ ਬਾਈ ਉਦੋਂ। ਓ ਰੋਕ ਲੈ। ਰੁਕੀ ਨਹੀਂ ਬਾਈ ਉਦੋਂ ਛੇਤੀ। ਮੈਨੂੰ ਲੱਗਦਾ ਬਾਈ ਮਗਰੇ ਜਾਣਾ ਪੈਣਾ। ਨਹੀਂ, ਨਹੀਂ। ਅਮਨ ਭਾਈ ਡਰ ਗਏ ਹੋ आज, घोड़ी भाग गई थी। अमन भाई डर गए हो, अब नहीं बैठेगा घोड़ी पर, उतर गए हो इधर ही आकर। ਓਏ ਇੱਕ ਖੜਾ ਬਾਈ। ਅੱਜ ਤਾਂ ਐ ਕਹਿੰਦੀ ਆ ਛੱਡ, ਤੂੰ ਲਗਾਮ ਛੱਡ, ਐ ਕਹਿੰਦੀ ਅੱਜ। ਅੱਜ ਮੇਰੇ ਵਰਗਾ ਸਵਾਰ ਭਾਲਦੀ ਆ। ਹੈਂ?
ਇੱਥੇ ਵੀ ਆ।
ਮੈਂ ਦੇਖੀ ਉਧਰੋਂ।
ਬਹੁਤ ਭੱਜੀ ਆ।
ਬਾ ਗੱਦੀ ਮਾੜੀ। ਤੇ ਬਾਈ ਹੁਣ ਘਰ ਨੂੰ ਚੱਲੇ ਆ, ਘਰੇ ਜਾ ਕੇ ਬਾਈ ਇਹਨੂੰ ਛੱਡ ਦਾਂਗੇ ਫਿਰ। ਅੱਜ ਮਾੜਾ ਜਿਹਾ ਕੰਮ ਪੈ ਗਿਆ ਸੀਗਾ, ਹੁਣ ਉੱਧਰ ਨੂੰ ਜਾਣਾ ਆਪਾਂ ਨੇ ਕੰਮ ਕੁੰਮ ਕਰਨ। ਤੇ ਬਾਈ ਕੱਲ੍ਹ ਨੂੰ ਆਪਾਂ ਕੱਢਾਂਗੇ 11-12 ਵਜੇ, 12 ਕੁ ਵਜੇ ਕੱਢਾਂਗੇ ਇਹਨੂੰ, ਮੈਂ ITI ਤੋਂ ਆਜੋ। ਤੇ ਫੇਰ ਬਾਈ ਛੱਡਾਂਗੇ ਇਹਨੂੰ। ਊਂ ਬਾਈ ਹੁਣ ਪਹਿਲਾਂ ਨਾਲੋਂ ਇੰਨੀ ਭੱਜਦੀ ਆ। ਤੇ ਬਾਈ ਹੁਣ ਇਹਦੀ ਲਹਿਰ ਜੀ ਆਪਾਂ ਕਿਸੇ ਦਿਨ ਕੱਢਦੇ ਆਂ, ਉੱਥੋਂ ਸਿਰੇ ਤੋਂ ਛੱਡਾਂਗੇ ਐਨ, ਨਾਲੇ ਵਲੌਗ ਬਣਾਵਾਂਗੇ। ਤੇ ਬਾਈ ਹੁਣ ਇਹਦੇ ਗੇੜੇ ਕਢਾ ਕੇ ਆਪਾਂ ਛੱਡਣ ਲੱਗੇ ਆਂ। ਫਿਰ ਲੇਟਾ ਲੂਟਾ ਮਾਰਨਾ ਹੋਵੇ ਮਾਰ ਲੂੰ। ਐਨ ਗਿੱਲੀ ਪਈ ਆ ਦੇਖੋ ਬਾਈ। ਜਾਨ ਬਾਈ ਖੜੀ ਦੇਖਦੀ ਆ ਵੀ ਮੈਨੂੰ ਨੀ ਲੈ ਗਏ। ਹਰਾ ਚੱਕਦੀ ਆ ਬਾਈ। ਖਰਖਰਾ ਸੀਨ ਲੱਗਿਆ ਬਾਈ ਅੱਧੀ ਰਾਤ ਨੂੰ। ਕੱਟ ਕੱਟ, ਦੁਬਾਰਾ ਦੁਬਾਰਾ। ਅੰਦਰ ਬਾਈ ਘੋੜੀਆਂ ਕਰਤੀਆਂ ਆਪਾਂ ਨੇ।
ਦੇਖੋ ਬਾਈ, ਮੂਹਰੀ ਖੋਲ੍ਹ ਕੇ ਬਾਈ ਇਹਦੇ ਹੁਣ ਪਟਾ ਪਾਉਂਦੇ ਆ। ਨਹੀਂ ਬਾਈ, ਇਹ ਨੱਕ ਤੇ ਸੱਟ ਐਂ ਰਗੜ ਰਗੜ ਕੇ ਨੱਕ ਤੇ ਸੱਟ ਖਾ ਲਈ ਇਹਨੇ ਬਾਈ। ਆਹ ਦੇਖੋ ਬਾਈ। ਹਾਂ, ਤੇ ਪੈਰ ਬਾਈ ਇਹਦਾ ਠੀਕ ਆ, ਆਪਾਂ ਫਿਰ ਤੋਰ ਲਈ ਸੀਗੀ। ਉਰੇ ਸੱਟ ਵੱਜੀ ਹੋਈ ਆ ਬਾਈ ਇਹਦੇ ਆਹ। ਫਿਰ ਆਪਾਂ ਬਾਈ ਤੋਰ ਲਈ ਤੀ, ਹੁਣ ਠੀਕ ਆ, ਅੱਗੇ ਨਾਲੋਂ ਫਰਕ ਆ।
ਉਹ ਗੜੀ ਗੱਡੀ ਆ।
ਹਾਂ, ਔਖਾ ਹੀ ਹੁੰਦਾ ਇਹਦਾ ਕਈ ਵਾਰ। ਐਨ ਦੱਬ ਕੇ, ਹਾਂ, ਬਸ ਪੈ ਗਿਆ। ਆਪਣੀ ਇਹਦੇ ਬਾਈ ਕੱਲ੍ਹ ਨੂੰ ਫੇਰਾਂਗੇ ਖਰਖਰਾ ਖੁਰਖਰਾ। ਹੁਣ ਬਾਈ ਦਾਣਾ ਦੂਣਾ ਖਾ ਕੇ ਖੜਨਗੀਆਂ ਬਾਈ। 3610 ਅੰਦਰ ਲਾ ਕੇ ਬਾਈ, ਅੰਦਰ ਲਾਉਣ ਲੱਗੇ ਨੇ ਬਾਈ। ਤੇ ਬਾਈ ਅੱਜ ਦਾ vlog ਬਾਈ ਆਪਾਂ ਉਰੀ ਐਂਡ ਕਰਦੇ ਆ ਬਾਈ। ਸਬਸਕ੍ਰਾਈਬ ਕਰੋ ਤੇ ਬਾਈ ਵੱਧ ਤੋਂ ਵੱਧ ਲਾਈਕ ਕਰੋ ਤੇ ਵੱਧ ਤੋਂ ਵੱਧ ਬਾਈ ਸ਼ੇਅਰ ਕਰੋ।
Box singing, setting spirits at ease. From hills to the shore, ain't no second guessing. In these